Ground reports TV news India ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਿਸ਼ੌਰਾ ਸਿੰਘ ਪੰਨੂ। ਸਰਹੱਦੀ ਖੇਤਰ ਅੰਦਰ ਟ੍ਰੈਫਿਕ ਸਮੱਸਿਆ ਦੀ ਮਾਰ ਝੱਲ ਰਹੀ ਸੜਕੀ ਆਵਾਜਾਈ ਨੂੰ ਬਿਹਤਰ ਬਣਾਉਣ ਦੇ ਮਕਸਦ ਨਾਲ ਮੋਗਾ, ਹਰੀਕੇ ਖਾੜਾ ਅਤੇ ਅੰਮ੍ਰਿਤਸਰ ਝਬਾਲ ਤੋਂ ਖੇਮਕਰਨ ਸੜਕਾਂ ਨੂੰ ਚੌੜਿਆਂ ਕਰਨ ਦਾ ਕੰਮ ਜਲਦੀ ਹੋਵੇਗਾ ਸ਼ੁਰੂ। ਕਿਸੇ ਵੀ ਦੇਸ਼ ਜਾਂ ਸੂਬੇ ਦੀ ਤਰੱਕੀ ਜਾਂ ਬਿਹਤਰੀ ਉੱਥੋਂ ਦੀਆਂ ਸੜਕਾਂ ਤੇ ਆਵਾਜਾਈ ਸਿਸਟਮ ਤੇ ਨਿਰਭਰ ਕਰਦੀ ਏ। ਇਸ ਲਈ ਸੜਕਾਂ ਦੀ ਬਣਤਰ ਵੇਖ ਕੇ ਉਸ ਦੇਸ਼ ਜਾਂ ਸੂਬੇ ਦੀ ਖੁਸ਼ਹਾਲੀ ਦਾ ਅੰਦਾਜ਼ਾ ਸਹਿਜੇ ਲਗਾਇਆ ਜਾ ਸਕਦਾ ਏ। ਸਰਹੱਦੀ ਖੇਤਰ ਅੰਦਰ ਟ੍ਰੈਫਿਕ ਸਮੱਸਿਆ ਸੜਕੀ ਆਵਾਜਾਈ ਲਈ ਵੱਡੀ ਮੁਸੀਬਤ ਬਣੀ ਹੋਈ ਏ, ਜਿਸ ਨੂੰ ਬਿਹਤਰ ਕਰਨ ਲਈ ਭਾਰਤ ਮਾਲਾ ਪ੍ਰੋਗਰਾਮ ਤਹਿਤ ਅੰਮ੍ਰਿਤਸਰ ਖੇਮਕਰਨ ਰਾਸ਼ਟਰੀ ਰਾਜਮਾਰਗ ਨੂੰ ਚੌੜਿਆਂ ਕਰਨ ਦੇ ਕੰਮ ਦੀ ਜਲਦੀ ਸ਼ੁਰੂਆਤ ਹੋ ਰਹੀ ਏ। ਰਾਸ਼ਟਰੀ ਸੜਕ ਤੇ ਆਵਾਜਾਈ ਰਾਜਮਾਰਗ ਮੰਤਰਾਲੇ ਵੱਲੋਂ ਬਾਈ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਜਾਰੀ ਪ੍ਰੈਸ ਸੂਚਨਾ ਮੁਤਾਬਕ ਅੰਮ੍ਰਿਤਸਰ ਤੋਂ ਖੇਮਕਰਨ ਤੱਕ ਅਠਤਾਲੀ ਪੁਆਇੰਟ ਤੇਈ ਸੌ ਤੇਤੀ ਕਿਲੋਮੀਟਰ ਲੰਮੇ ਰਾਸ਼ਟਰੀ ਰਾਜਮਾਰਗ ਨੰਬਰ ਤਿੰਨ ਸੌ ਚੁਰੰਜਾ, ਜੋ ਕਿ ਪਹਿਲਾਂ ਸਟੇਟ ਹਾਈਵੇ ਸੀ, ਨੂੰ ਅੰਮ੍ਰਿਤਸਰ ਬਾਈਪਾਸ ਤੋਂ ਬਹੋੜੂ ਤੱਕ ਚਾਰ ਲਾਈਨ ਤੇ ਬਹੋੜੂ ਤੋਂ ਖੇਮਕਰਨ ਤੱਕ ਦੋ ਲੇਨ ਚੌੜਾ ਬਣਾਇਆ ਜਾਵੇਗਾ। ਅੰਮ੍ਰਿਤਸਰ ਬਾਈਪਾਸ ਤੋਂ ਬਹੋੜੂ ਤੱਕ ਤੇਰਾਂ ਪੁਆਇੰਟ ਇੱਕ ਸੌ ਅਠੱਤੀ ਕਿਲੋਮੀਟਰ ਚਾਰ ਲੇਨ ਤੇ ਬਹੋੜੂ ਤੋਂ ਖੇਮਕਰਨ ਤੱਕ ਪੈਂਤੀ ਪੁਆਇੰਟ ਛੇ ਸੌ ਪਚਾਸੀ ਕਿਲੋਮੀਟਰ ਦੋ ਲੇਨ ਸੜਕ ਵਿੱਚ ਇੱਕ ਵੱਡਾ ਪੁਲ, ਛੇ ਛੋਟੇ ਪੁਲ, ਅਠਾਰਾਂ ਬੱਸ ਅੱਡੇ ਤੇ ਸ਼ੈਲਟਰ ਬਾਨੇ ਸ਼ਾਮਲ ਹਨ। ਇਹ ਪ੍ਰੋਜੈਕਟ ਪੰਜ ਸੌ ਪੰਜਾਹ ਦਿਨਾਂ ਵਿੱਚ ਮੁਕੰਮਲ ਹੋ ਜਾਵੇਗਾ। ਇਸ ਦੇ ਟੈਂਡਰ ਦੀ ਪ੍ਰਕਿਰਿਆ ਆਦਿ ਸ਼ੁਰੂ ਹੋ ਗਈ ਏ। ਇਸੇ ਤਰ੍ਹਾਂ ਮੋਗਾ ਤੋਂ ਮਖੂ ਤੇ ਹਰੀਕੇ ਖਾੜਾ ਮਾਰਗ ਨੂੰ ਦੋ ਲੇਨ ਕਰਨ ਲਈ ਉਨੱਤੀ ਸੌ ਛੱਤੀ ਪੁਆਇੰਟ ਚਾਲੀ ਮਿਲੀਅਨ ਯਾਨੀ ਕਿ ਦੋ ਸੌ ਤਰਾਨਵੇਂ ਪੁਆਇੰਟ ਚੌਂਹਠ ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਜਾਵੇਗਾ। ਇਸ ਵਿੱਚ ਇੱਕ ਵੱਡਾ ਪੁਲ, ਦਸ ਛੋਟੇ ਪੁਲ, ਦੋ ਰੋਡ ਓਵਰ ਬ੍ਰਿਜ, ਇਕਵੰਜਾ ਕਲਵਰਟਸ, ਜਿਨ੍ਹਾਂ ਵਿੱਚ ਉਨਤਾਲੀ ਨਵੇਂ ਤੇ ਬਾਰਾਂ ਦੀ ਰਿਪੇਅਰ ਕਰਨੀ ਸ਼ਾਮਲ ਏ। ਇਹ ਟੈਂਡਰ ਪ੍ਰਕਿਰਿਆ ਇਸ ਰਾਸ਼ਟਰੀ ਰਾਜਮਾਰਗ ਨੂੰ ਬਣਾਉਣ ਲਈ ਵਾਤਾਵਰਨ ਵਿਭਾਗ ਵੱਲੋਂ ਕਲੀਅਰੈਂਸ ਤੇ ਜੰਗਲਾਤ ਵਿਭਾਗ ਦੀ ਮਨਜ਼ੂਰੀ ਦਾ ਕੰਮ ਮੁਕੰਮਲ ਹੋ ਗਏ ਨੇ। ਇਹ ਸੜਕ ਅਗਲੇ ਦੋ ਸਾਲਾਂ ਤੱਕ ਮੁਕੰਮਲ ਹੋ ਜਾਵੇਗੀ, ਜਿਸ ਬਾਰੇ ਸੜਕ ਤੇ ਆਵਾਜਾਈ ਟ੍ਰੈਫਿਕ ਦਾ ਲੇਖਾ ਜੋਖਾ ਕਰਨ ਲਈ ਕੰਪਨੀਆਂ ਵੱਲੋਂ ਕੈਮਰੇ ਲਗਾ ਕੇ ਸਰਵੇਖਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਦੋਵਾਂ ਸੜਕਾਂ ਦੀ ਗਿਣਤੀ ਮਿਣਤੀ ਦਾ ਕੰਮ ਵੀ ਕੰਪਨੀਆਂ ਵੱਲੋਂ ਸ਼ੁਰੂ ਹੋ ਗਿਆ ਹੈ। ਦੋ ਲੇਨ ਸੜਕ ਅੰਦਾਜ਼ਨ ਪੰਤਾਲੀ ਫੁੱਟ ਗਿਆਰਾਂ ਪੁਆਇੰਟ ਇੱਕ ਸੌ ਇਕਿਆਸੀ ਇੰਚ ਦੇ ਕਰੀਬ ਲਗਭਗ ਚੌਦਾਂ ਮੀਟਰ ਚੌੜੀ ਹੁੰਦੀ ਹੈ, ਜਦਕਿ ਚਾਰ ਲੇਨ ਸੜਕ ਛੱਬੀ ਤੋਂ ਸਤਾਈ ਮੀਟਰ ਚੌੜੀ ਹੁੰਦੀ ਹੈ। ਆਸ ਹੈ ਕਿ ਇਹਨਾਂ ਸੜਕਾਂ ਦੇ ਨਿਰਮਾਣ ਉਪਰੰਤ ਸਰਹੱਦੀ ਖੇਤਰ ਅੰਦਰ ਆਵਾਜਾਈ ਆਸਾਨ ਤੇ ਸੁਰੱਖਿਅਤ ਹੋ ਜਾਵੇਗੀ, ਸੜਕੀ ਹਾਦਸਿਆਂ ਨੂੰ ਠੱਲ੍ਹ ਵੀ ਪਵੇਗੀ। ਇਨ੍ਹੀਂ ਦਿਨੀਂ ਕਸਬਾ ਭਿੱਖੀਵਿੰਡ ਨੇੜੇ ਖੇਮਕਰਨ ਰੋਡ ਤੇ ਕਣਕ ਦੀ ਢੋਆ ਢੁਆਈ ਕਰਨ ਵਾਲੇ ਟਰੱਕਾਂ ਦੀਆਂ ਲੱਗੀਆਂ ਬੇਤਰਤੀਬ ਲਾਈਨਾਂ ਕਾਰਨ ਟ੍ਰੈਫਿਕ ਵਿਵਸਥਾ ਬੁਰੀ ਤਰ੍ਹਾਂ ਡਾਵਾਂ ਡੋਲ ਚੱਲ ਰਹੀ ਏ। ਟਰੱਕ ਸੜਕ ਕੰਢੇ ਲਗਾਉਣ ਦੀ ਬਜਾਏ ਸੜਕ ਉੱਪਰ ਲਗਾਉਣ ਕਾਰਨ ਬਾਕੀ ਰਸਤਾ ਘੱਟ ਬਚਦਾ, ਜਿਸ ਕਾਰਨ ਮੁਸੀਬਤ ਪੈਦਾ ਹੋ ਰਹੀ ਏ।